ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਡੋਸਾ ਬਣਾਉਣ ਜਾ ਰਹੇ ਹਾਂ। ਡੋਸਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਥੇ ਮੈਂ ਲਈ ਹੈ ਡੇਢ ਕੌਲੀ ਚੌਲਾਂ ਦੀ ਅਤੇ ਅੱਧੀ ਕੌਲੀ ਦਾਲ ਦੀ। ਇਹ ਰੇਸ਼ੋ ਸੇਮ ਹੀ ਰੱਖਣੀ ਹੈ, ਮਤਲਬ ਜਿਹੜੇ ਚੌਲ ਹੋਣਗੇ ਉਹ ਤਿੰਨ ਗੁਣਾ ਹੋਣਗੇ। ਇਹਨਾਂ ਨੂੰ ਓਵਰਨਾਈਟ ਭਿਉਂ ਕੇ ਰੱਖ ਦੇਣਾ। ਉਹ ਤੋਂ ਬਾਅਦ ਸੁਬਾਹ ਉੱਠ ਕੇ ਇਹਨਾਂ ਨੂੰ ਮਿਕਸੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਥੋੜ੍ਹੀ ਥੋੜ੍ਹੀ ਕਰਕੇ ਇਹਨਾਂ ਨੂੰ, ਇਹਦੇ ਵਿੱਚ ਮੇਥੀ ਦਾਣੇ ਵੀ ਸੋਰੀ ਮੈਂ ਪਾਏ ਸੀ, ਉਹ ਤੁਹਾਡਾ ਆਪਸ਼ਨਲ ਹੈ, ਤੁਸੀਂ ਪਾਣੇ ਆ ਜਾਂ ਨਹੀਂ। ਤਾਂ ਇਹਨਾਂ ਨੂੰ ਅੱਛੀ ਤਰ੍ਹਾਂ ਬਲੈਂਡ ਕਰ ਲੈਣਾ, ਇੱਦਾਂ ਦਾ ਪੇਸਟ ਬਣ ਜੂਗਾ। ਅਤੇ ਫਿਰ ਇਹਨਾਂ ਨੂੰ ਐਜ਼ it is ਅੱਠ ਘੰਟੇ ਦੇ ਲਈ ਆਪਾਂ ਨੇ ਢੱਕ ਕੇ ਰੱਖ ਦੇਣਾ ਮਿਕਸਚਰ ਨੂੰ ਫਰਮੈਂਟ ਹੋਣ ਦੇ ਲਈ। ਜਦੋਂ ਅੱਠ ਘੰਟੇ ਦੇ ਬਾਅਦ ਅੱਛੀ ਤਰ੍ਹਾਂ ਸੁੱਤੀ ਦੇਖੋਗੇ, ਥੋੜ੍ਹਾ ਜਿਹਾ ਮਿਕਸਚਰ ਫੁੱਲ ਜੂਗਾ, ਮਤਲਬ ਉਹਦੇ ਵਿੱਚ ਚੇਂਜ ਤੁਹਾਨੂੰ ਦਿਖਾਈ ਦਊਗਾ। ਇਹਨੂੰ ਢੱਕ ਕੇ ਚੰਗੀ ਤਰ੍ਹਾਂ ਤੁਸੀਂ ਰੱਖ ਦਿਓ। ਦੂਜੇ ਦਿਨ ਸੁਬਾਹ ਜਾਂ ਅੱਠ ਘੰਟੇ ਬਾਅਦ ਸਵੇਰੇ ਤੁਸੀਂ ਕੀਤਾ ਸੀ, ਉਹ ਤੋਂ ਬਾਅਦ ਤੁਸੀਂ ਇਹਨੂੰ ਲੈਣਾ, ਲੈ ਕੇ ਤੁਸੀਂ ਦੇਖਿਓ ਇੱਦਾਂ ਦਾ ਫਲੱਫੀ ਫਲੱਫੀ ਜਾਂ ਤੁਹਾਨੂੰ ਹੋਊਗਾ। ਤਾਂ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਹੋਰ ਕੁਛ ਨਹੀਂ ਆਪਾਂ ਨੇ ਇਸ 'ਚ ਪਾਉਣਾ। ਅਤੇ ਤਵੇ 'ਤੇ ਸਭ ਤੋਂ ਪਹਿਲਾਂ ਗਰਮ ਕੀਤਾ, ਉਸ ਤੋਂ ਬਾਅਦ ਤੁਸੀਂ ਪਾਣੀ ਦੇ ਛਿੱਟੇ ਮਾਰ ਕੇ ਨਾ ਇਹਨੂੰ ਠੰਡਾ ਜਿਹਾ ਕਰਨਾ, ਜੇ ਕੋਈ ਐਕਸੈਸ ਓਇਲ ਲੱਗਿਆ ਵਾ ਹੋਊਗਾ ਉਹ ਨਿਕਲ ਜੂਗਾ। ਫਿਰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਵਾਈਪ 'ਤੇ ਕਰ ਲੈਣਾ ਇਹਨੂੰ ਅੱਛੀ ਤਰ੍ਹਾਂ। ਅਤੇ ਇਹਦੀ ਜਿਹੜੀ ਲੋ ਕਰਕੇ ਰੱਖਣੀ ਹੈ ਇਹਦੀ ਫਲੇਮ, ਹਾਈ 'ਤੇ ਨਹੀਂ ਰੱਖਣਾ ਪਹਿਲਾਂ। ਅਤੇ ਫਿਰ ਜਿੱਡਾ ਕੁ ਬੜਾ ਤੁਸੀਂ ਡੋਸਾ ਬਣਾਉਣਾ, ਉਸ ਪਹਿਲਾਂ ਮੈਂ ਪਲੇਨ ਡੋਸਾ ਬਣਾਉਂਗੀ, ਉਸ ਹਿਸਾਬ ਦੇ ਨਾਲ ਤੁਸੀਂ ਦੇਖੋ ਇਹ ਮਿਕਸਚਰ ਲੈਣਾ ਕੜਛੀ ਦੇ ਨਾਲ ਅਤੇ ਤਵੇ 'ਤੇ ਪਾ ਕੇ ਇਹਨੂੰ ਗੋਲ ਗੋਲ ਘੁਮਾ ਦਿਓ ਹਲਕੇ ਹੱਥਾਂ ਦੇ ਨਾਲ। ਜਿੱਡਾ ਡੋਸਾ ਬਣਾਉਣਾ ਉਹ ਤੁਹਾਡੀ ਮਰਜ਼ੀ ਹੈ। ਦੇਖੋ ਇਹ ਪਹਿਲਾਂ ਮੈਂ ਆਪਾਂ ਪਲੇਨ ਡੋਸਾ ਬਣਾ ਰਹੇ ਹਾਂ, ਵਿੱਚ ਕੋਈ ਸਟਫਿੰਗ ਨਹੀਂ ਹੋਊਗੀ, ਤਾਂ ਕਰਕੇ ਥੋੜ੍ਹਾ ਛੋਟਾ ਰੱਖ ਰਹੀ ਹਾਂ ਮੈਂ। ਦੇਖੋ ਤਾਂ ਇਹਨੂੰ ਪੂਰਾ ਪਹਿਲਾਂ ਪੰਜ ਕੁ ਮਿੰਟ ਸੇਕ ਲੱਗਣ ਦੇਣਾ, ਫਿਰ ਥੋੜ੍ਹਾ ਜਿਹਾ ਤੇਲ ਉੱਪਰ ਸਪ੍ਰਿੰਕਲ ਕਰ ਦੇਣਾ, ਤਵਾ ਹਿਲਾ ਦਿਓ, ਆਪਣੇ ਆਪ ਤੇਲ ਇੱਧਰ ਉੱਧਰ ਹੋ ਜਾਏਗਾ। ਫਲੇਮ ਕਰ ਦਿਓ ਹਾਈ। ਹੁਣ ਹਾਈ ਫਲੇਮ 'ਤੇ ਇਹਨੂੰ ਚੰਗੀ ਤਰ੍ਹਾਂ ਪੱਕਣ ਦਿਓ। ਤੁਸੀਂ ਚਾਹੋ ਤਾਂ ਇਹਨੂੰ ਦੋਨੋਂ ਪਾਸੇ ਸੇਕ ਸਕਦੇ ਹੋ, ਨਹੀਂ ਇੱਕ ਪਾਸਾ ਸੇਕ ਕੇ ਵੀ ਇਹਨੂੰ ਫੋਲਡ ਕਰ ਦਿਓ। ਮੈਂ ਦੋਨੋਂ ਪਾਸੇ ਸੇਕਿਆ, ਦੇਖੋ ਇਸ ਤਰ੍ਹਾਂ ਕ੍ਰਿਸਪੀ ਜਿਹਾ ਹੋ ਗਿਆ, ਬਹੁਤ ਵਧੀਆ। ਅਤੇ ਬਸ ਇਹਨੂੰ ਫੋਲਡ ਕਰਕੇ ਫਿਰ ਤੁਸੀਂ ਦੋ ਕੁ ਮਿੰਟ ਬਾਅਦ ਫਿਰ ਪਲਟ ਕੇ ਫੋਲਡ ਕਰਕੇ ਸਾਈਡ 'ਤੇ ਰੱਖ ਦਿਓ। ਇਹ ਡੋਸਾ ਤਿਆਰ ਹੈ, ਇਹ ਪਲੇਨ ਹੈ। ਅਗਰ ਤੁਸੀਂ ਸਟਫਿੰਗ ਵਾਲਾ ਬਣਾਉਣਾ, ਉਹਦੇ ਲਈ ਸਟਫਿੰਗ ਲਈ ਦੇਖੋ ਜਿਹੜੇ ਆਲੂ ਹੈ ਉਹ ਬੋਇਲ ਕਰਕੇ ਰੱਖੇ ਹੋਏ ਆ ਮੈਂ। ਅਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਥੋੜ੍ਹੀ ਜਿਹੀ ਸਰ੍ਹੋਂ ਦੇ ਤੇਲ 'ਚ ਰਾਈ ਲਈ ਹੈ ਅਤੇ ਬੋਇਲ ਕਰ ਕਰੇ ਹੋਏ ਆਲੂ ਲਿੱਤੇ ਨੇ ਅਤੇ ਵਿੱਚ ਹੀ ਆਪਾਂ ਨੇ ਪਿਆਜ਼ ਪਾ ਦੇਣੇ, ਕਿਸ ਰਫਲੀ ਚੌਪ ਨਹੀਂ, ਜਿਵੇਂ ਮਰਜ਼ੀ ਕੱਟ ਕੇ ਤੁਸੀਂ ਪਾ ਦਿਓ। ਅਤੇ ਵਿੱਚ ਨਮਕ ਔਰ ਥੋੜ੍ਹੀ ਜਿਹੀ ਹਲਦੀ, ਮੈਂ ਮਿਰਚ ਨਹੀਂ ਪਾਈ, ਤੁਸੀਂ ਆਪਸ਼ਨਲ ਹੈ, ਇਹਦੇ ਵਿੱਚ ਹੋਰ ਕੁਛ ਵੀ ਪਾਉਣਾ, ਮਟਰ ਪਾਉਣੇ ਆ, ਟਮਾਟਰ ਪਾਉਣੇ ਆ, ਜੋ ਵੀ ਕੋਈ ਵੈਜੀਟੇਬਲ ਪਾਉਣੀ ਹੈ ਉਹ ਤੁਹਾਡੀ ਇੱਛਾ, ਮੈਂ ਨਹੀਂ ਪਾਈ ਕਿਉਂਕਿ ਮੈਂ ਬੱਚੇ ਲਈ ਬਣਾ ਰਹੀ ਹਾਂ। ਅਤੇ ਉਸ ਤੋਂ ਬਾਅਦ ਸੇਮ ਤਵੇ ਦੇ ਉੱਤੇ ਤੁਸੀਂ ਪਾਣੀ ਮਾ ਸਪ੍ਰਿੰਕਲ ਕਰਕੇ ਸਾਫ਼ ਕਰਕੇ ਅਤੇ ਫਿਰ ਡੋਸੇ ਦਾ ਬੈਟਰ ਚੰਗੀ ਤਰ੍ਹਾਂ ਆਲੇ ਦੁਆਲੇ ਫੈਲਾ ਲੈਣਾ। ਇਹ ਥੋੜ੍ਹਾ ਵੱਡਾ ਬਣਾਇਓ ਕਿਉਂਕਿ ਇਹਦੇ ਵਿੱਚ ਆਪਾਂ ਨੇ ਸਟਫਿੰਗ ਵੀ ਫਿਲ ਕਰਨੀ ਹੈ। ਬੈਟਰ ਘੱਟ ਗਿਆ ਤਾਂ ਦੁਬਾਰਾ ਲੈ ਕੇ ਕੜਛੀ 'ਚ ਆਰਾਮ ਨਾਲ ਉਹਨੂੰ ਹਲਕੇ ਹੱਥਾਂ ਦੇ ਨਾਲ, ਇੱਥੇ ਤੁਸੀਂ ਜਿਹੜੀ ਫਲੇਮ ਹੈ ਉਹ ਘੱਟ ਹੀ ਰੱਖਣੀ ਹੈ ਕਿਉਂਕਿ ਨਹੀਂ ਡੋਸਾ ਜਿਹੜਾ ਬੈਟਰ ਉਹ ਜਲ ਜਾਏਗਾ।
ਜਦੋਂ ਤੁਹਾਨੂੰ ਲੱਗੇ ਵੀ ਥੋੜ੍ਹਾ ਪੱਕ ਪੱਕਣਾ ਸਟਾਰਟ ਹੋ ਗਿਆ, ਬਸ ਇਹਦੇ ਆਲੇ ਦੁਆਲੇ ਆਇਲ ਜਿਹੜਾ ਸਪ੍ਰਿੰਕਲ ਕਰ ਦੇਣਾ ਅਤੇ ਫਿਰ ਉਹਦੇ ਜੋ ਤੁਸੀਂ ਬਣਾਇਆ ਸੀ ਮਿਕਸਚਰ ਆਲੂ ਵਾਲਾ, ਉਹ ਇਹਦੇ ਵਿੱਚ ਰੱਖ ਕੇ ਫਿਰ ਫੋਲਡ ਕਰਨਾ। ਦੇਖੋ, ਇੱਕਣ ਤਵਾ ਹਿਲਾ ਲਿਓ ਤੁਸੀਂ ਆਰਾਮ ਨਾਲ, ਤੁਹਾਡਾ ਆਇਲ ਹੈ ਜਿਹੜਾ ਸਪਰੈਡ ਹੋ ਜਾਏਗਾ। ਅਤੇ ਇਹਨੂੰ ਅੱਛੀ ਤਰ੍ਹਾਂ ਨਾਲ ਸੇਕਣ ਦਿਓ, ਜਲਦਬਾਜ਼ੀ ਨਹੀਂ ਕੋਈ ਕਰਨੀ ਹੈਗੀ। ਅੱਛੀ ਤਰ੍ਹਾਂ ਨਾਲ ਜਦ ਸਿੱਕ ਜੇਗਾ, ਫਿਰ ਉਹਦੇ ਉੱਤੇ ਮਿਕਸਚਰ ਲਗਾਉਣਾ। ਇਹਨੂੰ ਪਲਟ ਕੇ ਦੂਜੇ ਪਾਸੇ ਵੀ ਤੁਸੀਂ ਸੇਕ ਸਕਦੇ ਹੋ, ਫਿਰ ਮਿਕਸਚਰ ਰੱਖ ਸਕਦੇ ਹੋ, ਇਹ ਆਪਸ਼ਨਲ ਹੈ, ਜਿਵੇਂ ਤੁਸੀਂ ਕਰਨਾ। ਦੇਖੋ, ਹੁਣ ਇਹਦੇ ਉੱਤੇ ਰੱਖਿਆ ਆਪਾਂ ਨੇ ਮਿਕਸਚਰ ਚੰਗੀ ਤਰ੍ਹਾਂ। ਇਹ ਵੀ ਇਹ ਤੁਹਾਡੀ ਇੱਛਾ ਦੇ ਹਿਸਾਬ ਨਾਲ, ਤੁਸੀਂ ਘੱਟ ਪਾਉਣਾ, ਵੱਧ ਪਾਉਣਾ ਮਿਕਸਚਰ, ਉਹ ਤੁਹਾਡੀ ਇੱਛਾ। ਫਿਰ ਇਹਨੂੰ ਫੋਲਡ ਕਰ ਦਿਓ, ਚੰਗੀ ਤਰ੍ਹਾਂ ਫੋਲਡ ਕਰਕੇ ਸੇਕ ਲਵਾਓ, ਫਿਰ ਇਹਨੂੰ ਪਲਟ ਕੇ ਇਹ ਤੁਹਾਡਾ ਡੋਸਾ ਹੋ ਗਿਆ ਜੀ ਤਿਆਰ ਖਾਣ ਲਈ ਪੂਰੀ ਤਰ੍ਹਾਂ। ਬਹੁਤ ਹੀ ਟੇਸਟੀ ਡੋਸਾ।